ਹਾਂਜੀ ਪਿਆਰੇ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਯਾਨੀ ਕਿ Harpreet Singh laddy ਦੇ ਚੈਨਲ ਤੇ। ਤੇ ਕਾਫੀ ਦਿਨਾਂ ਬਾਅਦ ਵਲੌਗ ਸ਼ੂਟ ਕਰਨ ਲੱਗੇ ਆ, ਕਿਉਂਕਿ ਥੋੜੇ ਕੁ ਦਿਨ ਪਹਿਲਾਂ ਵੀਡੀਓ ਸਾਡੀਆਂ ਸ਼ਾਰਟ ਹੀ ਆ ਰਹੀਆਂ, ਕਿਉਂਕਿ ਕੰਮ ਦਾ ਥੋੜਾ ਜ਼ੋਰ ਸੀਗਾ। ਤੇ ਬਾਬਾ ਜੀ ਫਤਿਹ ਬੁਲਾ ਦਿਓ ਮਾੜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦੀ ਡਿਊਟੀ ਆ, ਅੱਲਣ ਸਾਹਿਬ ਛੱਡਣ ਚੱਲਾ ਆ। ਉਸ ਤੋਂ ਬਾਅਦ ਫਿਰ ਤੁਹਾਨੂੰ ਲੈ ਚੱਲਦੇ ਆ ਆਪਾਂ ਦੁਕਾਨ ਤੇ। ਪਹਿਲਾਂ ਬਾਬਾ ਜੀ ਨੂੰ ਮੈਂ ਛੱਡ ਕੇ ਅੱਲਣ ਸਾਹਿਬ ਤੇ ਫਿਰ ਮੈਂ ਦੁਕਾਨ ਤੇ ਜਾਣਾ। ਬਣੇ ਰਹੋ ਵੀਡੀਓ ਦੇ ਨਾਲ ਤੇ ਦਿਖਾਉਂਦੇ ਆ ਐਕਟੀਵਿਟੀਆਂ।
ਉਹ ਖਾਣ ਤੋਂ ਬਾਅਦ ਥੋੜੇ ਦੋ ਕੁ ਘੰਟੇ ਬਾਅਦ
ਖੁਰਾਕ ਚਾਹੀਦੀ ਨਾ ਉਹਦੇ ਵਾਸਤੇ ਪਤਾ।
ਹਾਂ।
ਲਓ ਜੀ ਬਾਬਾ ਜੀ, ਠੀਕ ਆ, ਫਿਰ
ਮਿਲਦੇ ਆਪਾਂ ਤੇ ਕਰ ਦਿਓ ਸੈਂਡ ਮੈਨੂੰ।
ਕਰ ਦਿੰਦੇ ਆ। ਬਾਬਾ ਜੀ ਨੂੰ ਛੱਡ ਦਿੱਤਾ ਆ ਮੈਂ ਗੁਰਦੁਆਰਾ ਸਾਹਿਬ ਤੇ, ਹੁਣ ਮਿਲਦੇ ਆ ਦੁਕਾਨ ਤੇ ਜਾ ਕੇ। ਬਣੇ ਰਹੋ ਵੀਡੀਓ ਦੇ ਨਾਲ। ਅਰੇ ਮਿੱਤਰੋ, ਦੁਪਹਿਰਾ ਦਿਨ ਦਾ ਹੋ ਗਿਆ, ਵੀਡੀਓ ਲੇਟ ਸ਼ੁਰੂ ਕੀਤੀ ਤੇ ਪਹੁੰਚ ਗਏ ਦੁਕਾਨ ਤੇ। ਮੰਦਰ ਰੈਡੀ ਸਾਡਾ ਕਰ ਲਿੱਤਾ ਆਪਾਂ। ਤੇ ਇੱਧਰ ਗੇਮਲਰ ਲੱਗੇ ਹੋਏ ਨੇ। ਕਿੱਦਾਂ ਹਾਲ? ਠੀਕ ਹੈ। ਇੱਧਰ ਮੂੰਹ ਇੱਧਰ ਨੂੰ ਵੀ ਕਰੋ ਮਹਾਰਾਜ ਜੀ। ਇੱਧਰ ਗੋਰੇ ਦੀ ਮੂੰਹ ਤੇ ਗੋਰੇ ਨੇ, ਗੋਰਾ ਤੇ ਰਮਾਲਾ। ਇਹ ਬੰਦੇ ਆਪ ਵੀ ਖੇਡਣ ਡਿਆ ਤਾਂ ਬੰਦਿਆਂ ਵਿਚਾਰਿਆਂ ਨੂੰ ਮੁੰਡਿਆਂ ਨੂੰ ਵੀ ਖਿਲਾਉਣ ਡਿਆ, ਆਪ ਤਾਂ ਵਿਗੜਿਆ ਹੋਇਆ। ਇਹਦਾ ਮੂੰਹ ਦੇਖੋ ਜੀ ਸਾਰੇ ਜਾਣੇ। ਤੇ ਸਨੀ ਕੀ ਹਾਲ ਆ? ਠੀਕ ਠਾਕ ਆ। ਇੱਧਰ ਸਾਡੀ ਚਿੱਪੂ ਪਈ ਹੋਈ ਆ।
ਕਹਿ ਲਿਆ ਕਰੋ ਯਾਰ, ਮੈਨੂੰ ਦੱਸ ਕੇ ਲਿਆ ਕਰੋ।
ਲਓ ਜੀ ਮਿੱਤਰੋ, ਕਾਫੀ ਦਿਨਾਂ ਬਾਅਦ ਅਸੀਂ ਵੀਡੀਓ ਸ਼ੂਟ ਕਰਨ ਡਏ ਆ। ਥੋੜੇ ਕੁ ਦਿਨਾਂ 'ਚ ਸਾਡੇ ਜਿਹੜੇ ਅਗਲੇ ਵਲੌਗ ਆਉਣਗੇ ਸ਼ੂਟ ਕੀਤੇ ਹੋਏ ਆ। ਬਸ ਥੋੜਾ ਜਿਹਾ ਕੰਮਕਾਰ ਇੱਦਾਂ ਦਾ ਹੋ ਜਾਂਦਾ, ਕਿਸੇ ਵੇਲੇ ਵੀਡੀਓ ਬਣਾਉਣ ਦਾ ਮੌਕਾ ਨਹੀਂ ਮਿਲਦਾ। ਤੇ ਹੁਣ ਰੈਗੂਲਰ ਵੀਡੀਓ ਆਇਆ ਕਰਨਗੀਆਂ ਸਾਡੀਆਂ। ਤੇ ਸਾਡੇ ਸਨੀ ਭਾਜੀ ਵਾਲਾਂ ਨੂੰ ਕਰਲਿੰਗ ਕਰਾਈ ਹੋਈ ਆ। ਕਿੱਦਾਂ ਹਾਲ ਚਾਲ ਆ ਤੇਰੀ ਨੂੰ ਆ ਜੀ ਆ ਜੀ। ਤੇ ਇੱਧਰ ਭਾਈ ਹੁਣਾਂ ਦੇ ਵਾਲ ਖਰੇ ਖਰਾਬ ਹੋ ਗਏ ਆ। ਇੱਧਰ ਕੁੱਕੜ ਕਟਿੰਗ ਹੋਈ ਹੋਈ ਆ, ਇਹਨੂੰ ਸਿੱਧਾ ਕਰ ਮਾੜਾ ਜਿਹਾ। ਸਾਡੇ ਗੁਆਂਢ 'ਚ ਕੰਮ ਹੋਣ ਡਿਆ। ਹੋਰ ਭਾਜੀ ਕਿੱਦਾਂ ਮਿਸਤਰੀ ਸਾਹਿਬ?
ਬਸ ਠੀਕ ਆ। ਮਿਸਤਰੀ ਕਾਹਦੇ ਆ ਭਾਈ, ਉੱਥੇ ਸਿੱਖਿਆ ਥੋੜਾ, ਉੱਥੇ ਕਰੀ ਜਾਂਦੇ ਆ ਕੋਲ। ਦੋ ਮਿਸਤਰੀਆਂ ਕੋਲ ਜਾਣ ਗਏ ਸੀਗੇ, ਆਇਆ ਨਹੀਂ ਕੋਈ।
ਅੱਛਾ ਹਾਂ,
ਅਸੀਂ ਕਿਹਾ ਆਪ ਹੀ ਕਰ ਲੈਂਦੇ ਆ ਵੀ ਮਜ਼ਦੂਰੀ ਤਾਂ ਕਰ ਲਈਦੀ ਆ, ਮਿਸਤਰ ਪੁਣਾ ਵੀ ਮੈਂ ਕਿਹਾ ਕਰਕੇ ਦੇਖ ਲਈਏ।
ਅੱਛਾ, ਉਹ ਕਿਆ ਬਾਤ ਹੈ ਭਾਜੀ,
ਕੰਮ ਕਹਿੰਦੇ ਕੰਮ ਕਹਿੰਦੇ ਬੰਦੇ ਨੂੰ ਆਪੇ ਹੀ ਤੋਰ ਲੈਂਦਾ ਹੁੰਦਾ।
ਕਹਿੰਦੇ ਸਿੱਖਿਆ ਨੀ, ਮੈਂ ਓਦਾਂ ਹੀ ਕਰੀ ਜਾਂਦਾ।
ਸਹੀ ਗੱਲ ਹੈ। ਵਕਤ ਸਭ ਤੋਂ ਵੱਡਾ ਉਸਤਾਦ ਆ ਤੇ ਨਹੀਂ?
ਹੋਰ ਕੀ,
ਕਿਆ ਬਾਤ ਹੈ ਯਾਰ, ਕਿੰਨੀ ਸਹੀ ਗੱਲ ਕਹੀ ਬੰਦੇ ਨੇ ਯਾਰ।
ਮੈਂ ਕਰਦਾ ਨਹੀਂ ਕੰਮ, ਮੈਂ ਥੋੜੀ ਕਰਦਾ ਇਹ ਕੰਮ।
ਅੱਛਾ ਜੀ, ਕਿਆ ਬਾਤ ਹੈ ਯਾਰ, ਨਹੀਂ ਸਹੀ ਹੈ ਯਾਰ।
ਹਾਂਜੀ ਹਾਂਜੀ, ਮੈਂ ਦਿਹਾੜੀ ਕਰਦਾ ਬਸ।
ਹੋਰ ਜਿੱਪੂ ਸੈੱਟ ਆ? ਹਾਂ ਸਾਡੀ Fly so high, I'm hypnotized. ਆ ਦੇਖੋ ਜੀ, ਬੰਦਿਆਂ ਨੂੰ ਮੈਂ ਕਿਹਾ ਸੀ ਮੰਦਰ ਸਾਫ਼ ਕਰਨ ਨੂੰ ਤੇ ਮੰਦਰ ਹੀ ਸਾਫ਼ ਕਰੀ ਜਾਂਦੇ।
ਰੀਝ ਨਾਲ ਲੱਗੇ ਆ।
ਭਾਈ ਮੈਨੂੰ ਲੱਗਦਾ ਇਹਨਾਂ ਨੂੰ ਨਾ ਭੰਗ ਦਾ ਨਸ਼ਾ ਹੋ ਗਿਆ ਲੱਗਦਾ। ਨਹੀਂ ਨਹੀਂ, ਇੱਧਰ ਮੈਂ ਵਲੌਗ ਤਾਂ ਨਹੀਂ ਬਣਾਇਆ, ਹੁਣ ਬਣਾਉਣਾ ਪਿਆ। ਪਰਸੋਂ ਸ਼ਿਵਰਾਤਰੀ ਸੀ ਭਾਈ, ਪਰਸੋਂ ਸੀ, ਪਰਸੋਂ ਚੌਥ ਸ਼ਿਵਰਾਤਰੀ ਸੀ ਤੇ ਲੱਗਦਾ ਭੰਗ ਦਾ ਨਸ਼ਾ ਆਹ ਬੰਦੇ ਨੂੰ ਹੁਣ ਹੋਇਆ।
ਹਾਂਜੀ। ਚੌਵੀ ਤਰੀਕ
ਕਿੰਨੀ ਦੇਰ ਦਾ ਲੱਗਾ ਆ, ਇਹ ਸਾਫ਼ ਹੀ ਕਰੀ ਜਾਂਦਾ ਮੰਦਰ, ਬਹੁਤ ਦੇਰ ਹੋ ਗਈ ਆ। ਦੇਖਿਓ ਇਹਨੇ ਫੇਰ ਹੁਣ ਫੇਰ ਲੱਗ ਜਾਣਾ ਇਹਨੇ। ਇਹ ਆਹ ਦੇਖੋ ਫੇਰ ਲੱਗ ਗਿਆ। ਉੱਧਰੋਂ ਬੰਦਾ ਟਿਸ਼ੂ ਲੈ ਕੇ ਆਇਆ ਕਿਤੇ ਜਾ ਕੇ, ਇਹ ਪਤਾ ਨਹੀਂ ਕੀ ਕਰੀ ਜਾਂਦੇ ਆ।
ਉਹ ਗਿੱਲੇ ਕਰਕੇ
ਹੈਂ, ਲੈ ਤਾਂ ਹੱਦ ਹੋ ਗਈ ਓਏ, ਕੋਈ ਤਾਂ ਹਟਦੇ ਨਹੀਂ, ਗਿੱਲਾ ਕਰ ਕਰ ਟਿਸ਼ੂ ਮਾਰੀ ਜਾਂਦੇ ਆ।
ਗਿੱਲਾ ਕੱਪੜਾ
ਹੈਂ, ਉਹਦੇ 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 ਲੈ ਲੈ ਟਿਸ਼ੂ ਨਾ ਟਿਸ਼ੂ ਨਾ, ਹਾਏ ਓਏ ਰੱਬਾ।
ਇਹ ਨਹੀਂ, ਮੇਕਅਪ ਲਾ ਦੇਣਾ ਨਹੀਂ ਭਾਜੀ। ਪੌਣੇ ਅਸਰ ਹੁਣ ਹੋਇਆ।
ਸ਼ਾਮ ਪੈ ਗਈ ਹੈ, ਤਾਸ਼ ਜਾਰੀ ਹੈ। ਪੰਨੂ ਕਿੱਦਾਂ ਹਾਲ ਆ?
ਹਾਂਜੀ ਹਾਂਜੀ, ਬਹੁਤ ਵਧੀਆ ਭਾਈ।
ਪੰਨੂ ਤੇਰੇ ਕੋਲ ਪੱਤੇ ਕਿਹੜੇ ਕਿਹੜੇ ਆ?
ਸਾਰੇ ਹੀ ਆ ਬਾਈ, ਹਲੇ ਨਾ ਦਿਖਾਇਓ।
ਇੱਧਰ ਮਿਸਤਰੀ ਦੇਖੋ ਕਿਵੇਂ ਤੇਜ਼ ਕੰਮ ਕਰਨ ਡਿਆ। ਤੇਰੇ ਵਾਲ ਵੀ ਵਧੀਆ ਹੋ ਗਏ ਜਗਾੜਮੈਂਟ ਹੈ। ਆਹ ਕੀ ਬਾਤ ਹੈ, ਕੀ ਬਾਤ ਹੈ।
ਉਹ ਵੀ ਬਾਦਸ਼ਾਹ
ਹਾਂ, ਉੱਤੇ ਸਾਲ ਨਹੀਂ।
ਕਿੱਦਾਂ ਜਿੱਤਦਾ ਪਿਆ ਕਿ ਹਾਰਦਾ ਪਿਆ?
ਚੁੱਪ ਤਾਂ ਰਹਿ ਤੂੰ, ਚੁੱਪ ਤਾਂ ਰਹਿ।
ਭਾਜੀ ਹਾਰ ਗਏ, ਹਾਰ ਗਏ।
ਹੈਂ ਯਾਰ, ਏਦਾਂ ਕਿੱਦਾਂ ਹੋ ਸਕਦਾ ਗੋਰੇ? ਹਾਂਜੀ ਮਿੱਤਰੋ, ਚੜ੍ਹ ਗਿਆ ਅਗਲਾ ਦਿਨ, ਸਵੇਰ ਹੋ ਗਈ ਆ ਤੇ ਹੁਣ ਮੈਂ ਚੱਲਿਆ ਦੁਕਾਨ ਤੇ। ਸਕੂਟਰੀ ਸਾਡੀ ਜਿੰਦਾਬਾਦ, ਕਿਆ ਬਾਤ ਹੈ। ਸਾਲ ਹੋ ਗਿਆ ਇਹਨੂੰ ਲਈ ਨੂੰ ਤੇ ਬਹੁਤ ਜ਼ਿਆਦਾ ਵਧੀਆ ਇਹਦੀ ਪਰਫਾਰਮੈਂਸ। ਲੁਧਿਆਣੇ ਆਉਣ ਜਾਣ, ਹੁਸ਼ਿਆਰਪੁਰ ਆਉਣ ਜਾਣ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਕੰਮ ਤੇ ਆ ਗਏ ਆ ਤੇ ਮੈਂ ਵੜਿਆ ਹੋਇਆ ਬਾਕਸ ਦੇ ਵਿੱਚ। ਆਹ ਦੇਖੋ ਕੰਮ ਚੱਲਣ ਡਿਆ ਅਲਮਾਰੀਆਂ ਦਾ। ਤੇ ਇਹ ਪਹਿਲਾਂ ਪਿੱਛੇ ਪਲਾਈ ਨਹੀਂ ਲੱਗੀ ਸੀ, ਇੱਥੇ ਪਲਾਈ ਲਾਈ ਆਪਾਂ ਅੰਦਰਲੇ ਪਾਸੇ ਸਾਰਾ ਹੀ ਆ। ਬਾਹਰੋਂ ਤੁਸੀਂ ਦੇਖ ਸਕਦੇ ਆ, I hope ਕਿ ਤੁਹਾਨੂੰ ਦਿਸਦੀ ਹੋਊਗੀ ਅਲਮਾਰੀ। ਤੇ ਆ ਥੋੜਾ ਜਿਹਾ ਸਾਡਾ ਕੰਮ ਰਹਿ ਗਿਆ ਆ। ਤੇ ਨਾਲ ਬੋਬੀ ਲੱਗਾ ਹੋਇਆ ਕੰਮ ਕਰਾਉਣ।
ਆ ਲੈ।
ਬੋਬੀ ਕਿੱਦਾਂ ਸੈੱਟ ਹੋ?
ਵਧੀਆ ਭਾਜੀ। ਹਾਂਜੀ, ਆ ਦੇਖ।
ਤੇ ਆਹ ਦੇਖੋ ਜੀ ਆਪਾਂ ਹੈਂ ਉੱਪਰ ਛੋਟਾ ਪੀਸ ਲਾ ਦਿੰਦੇ ਆ ਨਾ, ਇੱਥੇ ਦੋ ਪੇਜ ਲਾ ਦਿੰਨੇ ਆ, ਇੱਕ ਇੱਧਰ ਇੱਕ ਇੱਧਰ, ਹਨਾ।
ਬਸ ਉੱਪਰ ਛੋਟਾ ਪੀਸ ਲਾਵਾਂਗੇ। ਹਾਂ, ਸਹੀ। ਲਾ ਦੇ।
ਚਾ ਇਹ ਦੋ ਪੇਜ ਹੋਰ ਦੇ ਦੇ ਮੈਨੂੰ ਫਿਰ।
ਹੋਰ ਹੋਰ।
ਲਓ ਜੀ ਮਿੱਤਰੋ, ਨੀਚੇ ਵਾਲੇ ਜਿਹੜੇ ਪੋਰਸ਼ਨ ਆ ਸਾਡੇ ਕੰਪਲੀਟ ਹੋ ਗਏ ਆ ਤੇ ਆ ਹੁਣ ਉੱਪਰ ਰਹਿ ਗਏ ਆ। ਮੈਂ ਵੀ ਅੰਦਰ ਵੜ ਵੜ ਕੇ ਕੰਮ ਕੀਤਾ, ਬਹੁਤ ਜ਼ਿਆਦਾ ਮੁਸ਼ਕਲ ਹੁੰਦਾ ਜਦੋਂ ਇੱਦਾਂ ਦੇ ਬਾਕਸ ਵਿੱਚ ਵੜ ਕੇ ਕੰਮ ਕਰਨਾ ਪੈਂਦਾ। ਆਹ ਦੇਖੋ ਜਰਾ, ਇੱਥੇ ਵੜਿਆ ਹੋਇਆ ਸੀਗਾ ਮੈਂ, ਐ ਨਾ ਮਿੱਟੀ ਨਾਲ ਮਿੱਟੀ ਹੋ ਗਿਆ ਕੰਮ ਅੱਜ। ਇੱਥੇ ਥੱਲੇ ਵੀ ਵੜ ਕੇ ਕੰਮ ਕੀਤਾ।
ਤਿੰਨ ਪੰਜ।
ਤਿੰਨ ਤਿੰਨ ਪੰਜ ਹਾਂ ਕਰਦੇ। ਪਹਿਲਾਂ ਬੋਬੀ ਆਇਆ ਸੀ, ਬੋਬੀ ਚਲਾ ਗਿਆ ਤੇ ਹੁਣ ਮੋਟਾ ਆਇਆ ਨਾਲ। ਤੇ ਬਹੁਤ ਜ਼ਿਆਦਾ ਅੱਜ ਡਿਫੀਕਲਟ ਹੋਇਆ ਕੰਮ, ਪੈਰਾਂ ਭੰਨੇ ਨਹੀਂ ਫਿਰ ਬਹਿ ਨਹੀਂ ਹੁੰਦਾ, ਫਿਰ ਵੀ ਲੱਗੇ ਹੋਏ ਆ ਕੰਮ ਕਰਨ। ਤੇ ਬਣੇ ਰਹੋ ਵੀਡੀਓ ਨਾਲ। ਹਾਂਜੀ ਮਿੱਤਰੋ, ਅਗਲਾ ਦਿਨ ਚੜ੍ਹ ਗਿਆ ਤੇ ਕੱਲ ਰਾਤੀ ਕੰਮ ਬਹੁਤ ਮੁਸ਼ਕਿਲ ਨਾਲ ਆਪਾਂ ਨਿਬੇੜਿਆ, ਬਹੁਤ ਜ਼ਿਆਦਾ, ਕਿਉਂਕਿ ਮੇਰੇ ਪੇਟ ਦੇ ਵਿੱਚ ਵੀ ਖੱਲੀਆਂ ਪਈਆਂ, ਲੰਮਾ ਪੈ ਕੇ ਕੰਮ ਕੀਤਾ ਤੇ ਤੁਹਾਨੂੰ ਪਤਾ ਹੀ ਹੋਣਾ ਆ। ਤੇ ਦੁਕਾਨ ਤੇ ਆ ਗਏ ਸੀਗੇ ਤੇ ਹੋਰ ਰੂਟੀਨ ਵਾਈਜ਼ ਜਿਹੜਾ ਸਾਡਾ ਦੇਖੋ ਕੰਮ ਚੱਲਦਾ, ਮੰਦਿਰ ਤਿਆਰ ਕਰ ਦਿੱਤਾ, ਤੇ ਮੰਦਿਰ ਜਿਹੜਾ ਰੈਡੀ ਕਰ ਦਿੱਤਾ। ਤੇ ਹੁਣ ਫਿਲਹਾਲ ਟੰਗ ਕੇ ਆਉਣਾ। ਤਾਂ ਵੈਦਰ ਜਿਹੜਾ ਅੱਜ ਦਾ ਗਰਮੀ ਗਰਮੀ ਹੋਈ ਪਈ ਆ। ਕਿਉਂ ਵੀ ਬੋਬੀ, ਗਰਮੀ ਹੋਈ ਪਈ ਆ? ਤੇ ਆਹ ਸਾਡੀ ਜਿੱਪੀ, ਕੀ ਹਾਲ ਆ? ਠੀਕ ਹੈ। ਹਾਂ ਚੱਲ ਠੀਕ ਹੈ, ਚੱਲ ਠੀਕ ਹੈ। ਉਹ ਤੇਰੀ ਪੈਂਟ ਖਰਾਬ ਕਰਤੀ ਮੇਰੀ। ਚੱਲ ਠੀਕ ਹੈ ਫੇ, ਉਹ ਬਸ ਬਸ, ਚੱਲ ਠੀਕ ਹੈ ਬਸ, ਉਹ ਛੱਡ ਦੇ ਹੁਣ ਚੱਲ। ਮਿੱਤਰੋ ਦੁਪਹਿਰਾ ਦਿਨ ਦਾ ਹੋ ਗਿਆ ਤੇ ਮੋਟੇ ਜੀ ਪੂਰੇ ਤਿਆਰੀ 'ਚ ਨੇ। ਗੋਰਿਆ ਕੀ ਹੈ ਕਾਲੀ ਜੀ ਗਰਦਨ ਦੇ ਵਿੱਚ ਚਿੱਟੀ ਚਿੱਟੀ ਗਾਨੀ, ਬੀਬੀਸੀ ਆ ਸ਼ਾਈਨ ਕਰਦੀ ਹੈ। ਲਓ ਜੀ, ਆ ਸਾਡੇ ਲਾਗੇ ਦੁਕਾਨ ਖੋਲਣ ਲੱਗੀ ਆ ਕੋਈ, ਤੇ ਕੰਮ ਕਰਕੇ ਆਏ ਸੀਗੇ। ਹੁਣ ਧੁੱਪ ਜ਼ਿਆਦਾ ਹੋ ਗਈ ਮੋਟੇ ਹੁਣ ਨਾ, ਹੁਣ ਗਰਮੀ ਹੋ ਗਈ ਆ, ਹੁਣ ਲੋਕਾਂ ਨੇ ਛਾਂ ਲੱਭਿਆ ਕਰਨੀ ਆ। ਤੇ ਕੰਮ ਕਰਨ ਡੇ ਬਾਈ ਜੀ। ਪੰਜਾਬ ਦੇ ਵਿੱਚ ਕੰਮਕਾਰ ਕਰਨਾ ਸੈੱਟ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਔਖਾ ਹੈ। ਕਿਉਂ ਜੀ, ਏਦਾਂ ਹੀ ਆ। ਜਿੱਪੀ ਤੂੰ ਅੰਦਰ ਚੱਲ, ਇੱਧਰ ਆ ਜਾ। ਪੂਰਾ ਪੂਰਾ ਰੱਖੀ ਐ, ਪਹਿਲਾਂ ਚੈੱਕ ਕਰ ਲਈ ਚੰਗੀ ਤਰ੍ਹਾਂ। ਉਹੀ ਗੱਲ ਨਾ ਹੋਵੇ, ਲੈ ਲੈ ਪਤਾ ਨਹੀਂ ਭਰਾਵਾ ਕਿਹੜੀਆਂ ਚੱਕਰਾਂ 'ਚ ਪਿਆ ਤੂੰ। ਉਹ ਕਰ ਕਿੱਦਾਂ ਰਿਹਾ ਕੰਮ ਤੂੰ ਬਾਬੇ, ਮੈਨੂੰ ਸਮਝ ਨਹੀਂ ਆ ਰਹੀ।
ਬਾਰੋਂ ਬਾਰ ਚਾਲੀ ਛੇ ਕਰਨਾ।
ਹੈਂ ਆਹੋ ਬਾਹਰੋਂ ਬਾਹਰ ਕਰਨਾ ਆ।
ਫੇਰ ਕਰਿਆ ਨਾ ਉੱਧਰ ਨੂੰ।
ਕਿਹਨੂੰ ਕਰਾਂ ਮੈਂ, ਆਪਣੇ ਹਿਸਾਬ ਨਾਲ ਕਰੀ ਜਾ ਤੂੰ, ਮੈਨੂੰ ਕਾਹਨੂੰ ਪੁੱਛਣ ਡਿਆ? ਕਰ ਕਰ ਆਪਣੇ ਹਿਸਾਬ ਨਾਲ, ਮੈਂ ਨਹੀਂ ਦੱਸਦਾ ਤੈਨੂੰ, ਆਪੇ ਹੀ ਕਰ।
ਹਾਂਜੀ ਮਿੱਤਰੋ, ਕੰਮ ਅਸੀਂ ਨਿਬੇੜ ਆਏ ਸੀਗੇ ਤੇ ਸਾਡੇ ਸੱਜਣ ਬੇਲੀ ਆਏ ਨੇ ਦੁੱਗਲ ਦੇ ਲਫਾਜ ਦੇ ਸਾਡੇ ਭਾਜੀ। ਭਾਈ, ਤੁਹਾਡੀ ਨਾਨੀ ਕਿੱਦਾਂ ਹੁਣ?
ਠੀਕ ਹੈ ਜੀ।
ਨਾਨੀ ਬਿਮਾਰ ਹੋ ਗਈ ਸੀ। ਤੇ ਇਹ ਬੰਦਾ ਤੁਸੀਂ ਕਾਫੀ ਦਿਨਾਂ ਬਾਅਦ ਦੇਖਿਆ ਹੋਣਾ, ਇਹ ਲੋਹੜੀ ਦੇ ਸਮੇਂ ਆਇਆ ਸੀ, ਉਦੋਂ ਵਲੌਗ ਬਣਾਇਆ ਸੀ। ਤਾਂ ਉਦੋਂ ਇਹ ਸ਼ਾਹ ਜੀ ਆਏ ਸੀਗੇ ਤੇ ਦਾੜੀ ਹਲਕੀ ਕਰਾ ਲਈ ਏ।
ਪੈਨ ਖਾ ਲਾ।
ਯਾ
ਆਹ ਦੇਖੋ ਬਈ, ਪੈਨ ਖਾਂਦਾ ਦੇਖਿਆ ਕੁੱਤਾ ਕਦੀ?
ਹੈਂ ਹੂੰ
ਆਹ ਦੇਖਿਓ ਪੈਨ ਖਾਂਦੀ। ਆ ਲੈ ਖਾ, ਆ ਲੈ ਪੈਨ ਖਾਂਦੀ।
ਕਿੱਦਾਂ ਫਿਰ, ਠੀਕ ਠਾਕ ਆ ਦੁੱਗਲ ਦੇ ਲਫਾਜ਼?
ਹੋਰ ਹੋਰ ਫਤਿਹ ਆ ਬਾਈ, ਹੁਣ ਫਤਿਹ ਆ, ਹੁਣ ਫਤਿਹ।
ਚਲੋ ਪਤਾ ਹੀ ਚਾਹੀਦਾ। ਹੁਣ ਨਾਨੀ ਠੀਕ ਹੈ ਨਾ?
ਹਾਂਜੀ ਹਾਂਜੀ,
ਹੁਣ ਤਾਂ ਨਹੀਂ ਨਾ ਜਾਣਾ? ਹੁਣ ਨਾ ਭਰਾਵਾ ਜਾਈ, ਸਾਡੇ ਲਾਗੇ ਲਾਗੇ ਰਹੀਂ ਤੇ ਨਾਲੇ ਤੈਨੂੰ ਜਾਣਾ ਆਪਾਂ ਲੈ ਕੇ ਕਿਤੇ ਹੋਰ ਪਾਸੇ ਅੱਜ।
ਠੀਕ ਹੈ। ਕੋਈ ਨਹੀਂ,
ਅੱਜ ਨਹੀਂ ਜਾਣਾ, ਥੋੜੇ ਕੁ ਦਿਨਾਂ ਤੱਕ।
ਕੋਈ ਗੱਲ ਨਹੀਂ ਭਾਜੀ।
ਚੰਦ ਤੇ ਜਾਣਾ, ਚੰਦ ਤੇ, ਚੰਦ ਤੇ, ਚੰਦ ਤੇ ਲਾਈਟਾਂ।
ਠੀਕ ਹੈ। ਲਓ ਜੀ ਮਿੱਤਰੋ, ਦੁਕਾਨ ਲੱਗੇ ਹੁਣ ਵਧਾਉਣ ਤੇ ਬਾਕੀ ਜਿਹੜੀ ਕੈਟਾਗਰੀ ਆ, ਬਾਕੀ ਦਾ ਜਿਹੜਾ ਕਾਰੋਬਾਰ ਆ, ਤਾਂ ਉਹ ਤੁਹਾਨੂੰ ਦਿਖਾਵਾਂਗੇ ਆਪਾਂ ਸਵੇਰ ਨੂੰ। ਤੇ ਮੋਟੇ ਜੀ, ਸਾਡੀ ਯਾਦ ਕਿੰਨੀ ਕੁ ਆਈ ਤੁਹਾਨੂੰ?
ਕੁਝ ਨਹੀਂ ਭਾਜੀ।
ਹੈਂ,
ਕੀ ਕਹਿੰਦੇ?
ਸਾਡੀ ਯਾਦ ਕਿੰਨੀ ਕੁ ਆਈ?
ਯਾਦ ਤਾਂ ਆਉਂਦੀ ਹੁਣ ਭਾਜੀ, ਫਿਰ ਇੱਥੇ ਬੰਦਾ ਫਸਿਆ ਸੀ, ਮੈਂ ਹੁਣ ਕੀ ਕਰਦਾ ਜੀ।
ਤਾਂ ਹੋਰ ਕੋਈ ਨਹੀਂ ਆਇਆ ਸੀ?
ਹੋਰ ਵੀ ਸੀਗੇ ਸਾਰੇ, ਫਿਰ ਤੁਹਾਨੂੰ ਪਤਾ ਹੀ ਟਾਈਮ ਨਾਲ ਆਉਂਦੇ, ਟਾਈਮ ਨਾਲ ਚੱਲ ਜਾਂਦੇ ਸੀ, ਸਾਨੂੰ ਕੋਲ ਰਹਿਣਾ ਪੈਂਦਾ ਸੀ।
ਸਹੀ ਆ, ਸਹੀ ਆ, ਇਹ ਵੀ ਗੱਲ ਸਹੀ ਆ।
ਇੱਦਾਂ ਆ ਭਾਜੀ।
ਲਓ ਜੀ, ਆਪਾਂ ਦੁਕਾਨ ਵਧਾਤੀ ਤੇ ਬਾਕੀ ਹੁਣ ਚੰਗੀ ਤਰ੍ਹਾਂ ਦੇਖ ਲਈ ਲੋਕ ਹੈ। ਲਓ, ਕੱਲ ਹਿਲਦਾ ਜਿਹਾ ਯਾਰ ਮਾੜਾ ਜਿਹਾ। ਜੀ ਮਿੱਤਰੋ, ਗੁੱਡ ਮਾਰਨਿੰਗ। ਅਗਲਾ ਦਿਨ ਚੜ ਗਿਆ, ਸਵੇਰਾ ਹੋ ਗਿਆ ਤੇ ਝੋਟਾ ਲਿਆ ਕੱਢ। ਇਹਨੂੰ ਗਰਮ ਕਰਨ ਨੂੰ ਥੋੜਾ ਟਾਈਮ ਲੱਗਦਾ। ਪਹਿਲਾਂ ਆਪਾਂ ਜਾਵਾਂਗੇ ਗੁਰਦੁਆਰੇ, ਫੇਰ ਜਾਵਾਂਗੇ ਦੁਕਾਨ ਤੇ। ਬੰਦ ਹੋਈ ਜਾਂਦਾ, ਗਰਮ ਕਰਨ ਨੂੰ ਟਾਈਮ ਲੱਗਦਾ। ਚਲੋ ਉਹ ਜੀ ਮਿੱਤਰੋ, ਦੁਕਾਨ ਤੇ ਪਹੁੰਚ ਗਏ ਆ। ਗੁਰਦੁਆਰਾ ਸਾਹਿਬ ਜਾਇਆ ਸੀ, ਮੱਥਾ ਟੇਕਿਆ ਸੀ। ਮੋਟੇ ਸਾਡੇ ਨਾਲ ਦੇ ਨੂੰ ਕੰਮ ਪੈਂਦਾ ਰਹਿੰਦਾ ਵਾਰ-ਵਾਰ, ਕਦੀ ਕਿਤੇ ਜਾਂਦਾ, ਕਦੀ ਕਿਤੇ ਜਾਂਦਾ। ਤੇ ਫਿਲਹਾਲ ਉਹ ਗਿਆ ਆ ਕਿਤੇ ਜ਼ਰੂਰੀ ਕੰਮ ਆਪਣੇ ਰਿਸ਼ਤੇਦਾਰੀ 'ਚ, ਤੇ ਮੈਂ ਅੱਜ ਇਕੱਲਾ ਹੀ ਆ ਦੁਕਾਨ ਤੇ। ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਵੈਦਰ ਚੇਂਜ ਹੋਣ ਲੱਗ ਪਿਆ ਆ। ਤੇ ਆ ਰਹੀ ਸਾਡੀ ਜਿੱਪੂ। ਜਿੱਪੂ ਕਿੱਦਾਂ? ਇਹਦੇ ਵੀ ਮਿੱਤਰੋ ਹੁਣ ਆਪਾਂ ਇੰਜੈਕਸ਼ਨ ਲਵਾਉਣੇ ਆ, ਕਿਉਂਕਿ ਇਹਦੇ ਜਿਹੜੇ ਆ ਜਿਹੜੇ ਹੁੰਦੇ ਚਿੱਚੜ ਵਗੈਰਾ ਜਿਹਨੂੰ ਕਹਿ ਦਿੰਦੇ ਆਪਾਂ, ਬਹੁਤ ਜ਼ਿਆਦਾ ਕੰਮ ਖਰਾਬ ਸੀਗਾ। ਹੁਣ ਇਹਦੇ ਇੰਜੈਕਸ਼ਨ ਲਵਾਉਣੇ ਆ। ਅੱਜ ਕੱਲ੍ਹ 'ਚ ਆਪਾਂ ਇੰਜੈਕਸ਼ਨ ਜਿਹੜੇ ਲਵਾ ਦੇਣੇ ਇਹਦੇ। ਕਿੱਦਾਂ, ਠੀਕ ਆ? ਚੱਲ ਠੀਕ ਹੈ, ਠੀਕ ਹੈ। ਲਓ ਜੀ ਮਿੱਤਰੋ,
ਤੂੰ ਤਾਂ ਸਾਲੇ ਨਾਲ ਲੋਡ ਕਰਦਾ ਨਹੀਂ ਜਾਂਦਾ।
ਕਿੱਦਾਂ ਕਿੱਦਾਂ ਮੋਟੇ, ਕੀ ਕਹਿੰਦਾ,
ਕਹਿੰਦਾ ਇਹਨੂੰ ਹੱਥ ਨਹੀਂ ਪਾਣਾ, ਪੰਜਾਹ ਤੋਲਾ ਆ।
ਆ ਸ਼ਿਵਜੀ, ਆ ਸ਼ਿਵਜੀ ਦੀ ਤੀਜੀ ਅੱਖ ਆ, ਸ਼ਿਵਜੀ ਦੀ ਤੀਜੀ ਅੱਖ।
ਕਹਿੰਦਾ ਇਹਨੂੰ ਮਸ਼ੂਕ ਨੂੰ।
I never really know what's going on. Look at me sometimes like all you want to do is run. Hear me out.
ਕਿੱਦਾਂ ਹਾਲ? ਇੱਧਰ ਵੀ ਬਹਾ ਪਿਆ ਇਹਨਾਂ ਨੇ। ਭਾਈ ਦਿਖਾਇਓ ਜਰਾ ਇੱਧਰ।
ਧਮਾਲ ਫਿਲਮ ਦੇਖੀ?
ਕਿਆ ਬਾਤ ਹੈ,
ਧਮਾਲ ਫਿਲਮ ਦੇਖੀ?
ਨਜ਼ਾਰਾ ਬੰਨਿਆ ਪਿਆ ਆ। ਖਰਿੰਡ ਆ ਗਿਆ, ਖਰਿੰਡ ਭਲਵਾਨ।
ਹਾਂਜੀ ਭਾਜੀ, ਹਾਂਜੀ ਹਾਂਜੀ ਸਾਹਿਬ ਹੈਲੋ ਦਾ ਭਾਜੀ।
ਭਲਵਾਨੀ ਨਹੀਂ ਕਰਦਾ ਹੁਣ, ਜਾਂਦਾ ਨਾ ਪ੍ਰੈਕਟਿਸ ਤੇ।
ਹਾਂ ਹਾਂਜੀ ਭਾਜੀ।
ਲਓ ਵੀ ਮਿੱਤਰੋ, ਦਿਨ ਚੜ ਗਿਆ ਤੇ ਪਹੁੰਚ ਗਏ ਦੁਕਾਨ ਤੇ।
ਆਉਣ ਲੱਗਾ, ਆਉਣ ਲੱਗਾ।
ਕੰਮ ਵੀ ਨਿਬੇੜ ਦਿੱਤਾ ਸੀ ਤੇ ਕੱਲ ਕੁਝ ਖਾਸ ਦਿਨ ਨਹੀਂ ਗਿਆ ਆਪਣਾ। ਤੇ ਫਿਲਹਾਲ ਹੁਣ ਸਫਾਈਆਂ ਸਫੂਈਆਂ ਕਰਕੇ ਹਟੇ ਆ। ਆਹ ਸਾਰਾ ਸਮਾਨ ਸਫਾਈਆਂ ਦਾ, ਆਹ ਨਹੀਂ ਸਫਾਈ ਹੋਈ ਇਹਦੀ, ਬਾਕੀ ਸਾਰਾ ਸਫਾਈ ਹੋ ਗਈ ਆ। ਧੂਪ ਬੱਤੀ ਕਰ ਲਈ ਆ ਆਪਾਂ। ਤੇ ਕੱਲ ਮਿੱਤਰੋ ਜਿੱਪੀ ਦੇ ਟੀਕਾ ਲਵਾਇਆ ਆਪਾਂ ਟਿਕਸ ਦਾ, ਨੋ ਟਿਕਸ ਇੱਕ ਉਹਦਾ ਹੁੰਦਾ ਪਾਊਡਰ ਹੁੰਦਾ, ਉਹ ਵੀ ਲਿਆਉਣਾ ਆਪਾਂ। ਟਿਕਸ ਪੈ ਗਏ ਸੀ ਉਹਦੇ, ਟਿਕਸ ਯਾਨੀ ਤੁਸੀਂ ਸਮਝਦੇ ਹੀ ਆ, ਤੇ ਜੀ ਹੁੰਦੇ ਪੈ ਗਏ ਸੀਗੇ। ਹੁਣ ਇੰਜੈਕਸ਼ਨ ਲਾਇਆ ਤਾਂ ਵਧੀਆ ਹੋ ਗਈ ਆ। ਇੱਧਰ ਬੀਬੀ ਐਸ ਸ਼ਾਈਨ ਕਰਦੀ ਆ। ਹਾਂ ਹਾਂ ਠੀਕ ਹੈ, ਹੁਣ ਇੰਜੈਕਸ਼ਨ ਲੱਗਾ। ਖਾਧਾ ਇਹਨੇ ਕੁਛ ਹੈ?
ਚੱਲ ਮੈਂ ਰੋਟੀ ਲੈਣ ਚੱਲਾ ਇਹਲੇ। ਰੋਟੀ ਲੈਣ।
ਰਾਤੀ ਖਾਧਾ ਕੁਛ ਇਹਨੇ?
ਰਾਤੀ ਰੋਟੀ ਖਾਧੀ ਸੀ।
ਅੱਛਾ, ਸਹੀ ਰਹੀ ਨਾ? ਬਸ ਠੀਕ ਹੈ। ਟਿਕਸ ਦਾ ਟੀਕਾ ਲੱਗ ਗਿਆ ਇਹਦੇ ਇੰਜੈਕਸ਼ਨ, ਹੁਣ ਐ ਨਾ ਸੈੱਟ ਹੋ ਜਾਣਾ ਇਹਨੇ। ਜੁੱਪੂ ਆ ਮੇਰਾ ਪੁੱਤ, ਹਾਏ ਬੱਲੇ ਬੱਲੇ, ਹੈ ਉਹ ਤੇਰੀ ਨੂੰ, ਉਹ ਬੱਲੇ ਬੱਲੇ, ਉਹ ਤੇਰੀ, ਉਹ ਐਸੀ ਦੀ ਤੈਸੀ ਹੈ।
ਦੁਪਹਿਰੋਂ ਬਾਅਦ ਲੈਣ ਆਉਣਾ, ਦੁਪਹਿਰੋਂ ਬਾਅਦ ਕਹਿੰਦਾ ਲੈ ਕੇ ਜਾਣਾ।
ਲਓ ਜੀ ਪਿਆਰੇ ਮਿੱਤਰੋ, ਇੱਧਰ
ਹਰੀਆਂ ਮਿਰਚਾਂ ਕਿੰਨੀਆਂ ਪਾਈਆਂ?
ਕੀ ਬਣਾਈ ਜਾਂਦੇ ਬੰਦੇ?
ਤਿੰਨ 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 ਮੈਂ
ਇੱਕ ਹੋਰ ਪਾ ਲਾ ਯਾਰ, ਜ਼ਿਆਦਾ ਆ ਗਈ।
ਕੀ ਬਣ ਰਿਹਾ ਬਾਈ?
ਨਹੀਂ, ਬਹੁਤ ਆ ਤਿੰਨ ਮੈਂ।
ਭਾਜੀ ਆਪਾਂ ਬਣਾ ਰਹੇ ਰਾਇਤਾ, ਰਾਇਤਾ ਬਣ ਰਿਹਾ ਦੂਜਾ ਵੀਆਈਪੀ ਹੋਟਲ ਵਾਲਾ।
ਰਾਇਤਾ ਬਣਦਾ ਪਿਆ। ਭਾਜੀ ਕੀ ਬਣ ਰਿਹਾ?
ਹਾਂ, ਬਣ ਰਿਹਾ ਜੀ ਰਾਇਤਾ, ਵੀਆਈਪੀ ਰਾਇਤਾ।
ਹੋ ਜਾ ਮਾੜੀ, ਰੁਕ ਜਾ।
ਵੀ ਆਈ ਪੀ
ਗੱਲਬਾਤ
ਉਹਦਾ ਚਾਟ ਬਣ
ਰਾਇਤਾ
ਚੈੱਕ ਕਰੋ
ਗਈ ਆ।
ਨਾਲ ਇਹਦੇ।
ਭਾਜੀ, ਗੱਲਬਾਤ ਚੈੱਕ ਕਰੋ ਵਿੱਚ ਪਹਿਲਾਂ।
ਮੂੰਗ ਦਾਲ ਬਣ ਗਈ ਇਹ ਤਾਂ।
ਤੇ ਹੁਣ ਪਾਉਂਗੇ ਦਹੀਂ। ਦੁਪਹਿਰਾ ਦਿਨ ਦਾ ਹੋ ਗਿਆ ਤੇ ਪਰੌਂਠੇ ਖਾਣ ਲੱਗੇ ਆਪਾਂ।
ਸਾਡੇ ਢਾਬਾ ਖੁੱਲਿਆ ਨਵਾਂ ਯਾਰ।
ਤੇ ਕਿੱਦਾਂ ਪੰਨੂ? ਠੀਕ ਆ। ਨਾਲ ਸਾਡੇ ਦੁਕਾਨ ਖੁੱਲੀ ਆ ਤੇ ਉਹ ਬਣਾਉਣ ਲੱਗੇ ਆ ਪਰੌਂਠੇ।
ਓਏ ਹਰੀ ਮਿਰਚ ਪਾਲਾ ਹੋਰ, ਫਿੱਕਾ ਹੀ ਲੱਗਣਾ ਇਹ।
ਮੁੜ ਕੇ ਉਹ ਧੂੰਆਂ ਨਾ ਨਿਕਲੇ।
ਆ ਮਸਾਲਾ ਤੇ ਪਾ, ਮਸਾਲਾ ਤੇ ਉਹ ਪਾ।
ਹਿਸਾਬ ਜੇ ਨੇ ਪਾਈ ਓਏ। ਉਹ ਮਿਰਚਾਂ ਨਾ ਜ਼ਿਆਦਾ ਪਾਇਓ ਭਾਜੀ।
ਜ਼ਿਆਦਾ ਭਾਜੀ ਚਾਰ ਪਾਈਆਂ।
ਚਾਰ ਪਾਈਆਂ ਕੁਛ ਵੀ
ਬਸ ਚਾਰ ਹੀ ਪਈ ਆ,
ਹੈਂ,
ਨਹੀਂ।
ਬਸ ਚਾਰ ਹੀ ਪਈ ਆ।
ਇਹ ਤਾਂ ਬਾਅਦ ਚ ਹੀ ਪਤਾ ਲੱਗਣਾ ਜਦੋਂ ਹੁਣ ਸੋਨੂੰ ਬੈਠਾ ਨਾ ਘਰੇ, ਪਤਾ ਨਾ ਬਾਅਦ ਚ ਪਤਾ ਲੱਗਣਾ।
ਡੇਢ ਕਿਲੋ ਦਹੀਂ ਆ ਨਾ, ਚਾਰ ਮਿਰਚਾਂ
ਭਾਈ ਇਹ ਹਰੀ ਮਿਰਚ ਦਾ ਕੋਈ ਚੱਕਰ ਨਹੀਂ, ਲਾਲ ਮਿਰਚ ਆ।
ਲਾਲ ਮਿਰਚ ਦਾ ਹੁੰਦਾ ਜ਼ਿਆਦਾ। ਲਓ ਜੀ ਮਿੱਤਰੋ, ਤੇ ਕਾਫੀ ਦਿਨਾਂ ਦੇ ਵਿੱਚ ਆਪਾਂ ਜਿਹੜਾ ਵਲੌਗ ਬਣਾਇਆ ਆ, ਥੋੜ੍ਹਾ ਥੋੜ੍ਹਾ ਕੱਟ ਕੱਟ ਕੇ ਬਣਾਇਆ ਆ, ਕਿਉਂਕਿ ਕੰਮ ਦਾ ਵੀ ਥੋੜ੍ਹਾ ਜ਼ੋਰ ਸੀਗਾ ਤੇ ਥੋੜ੍ਹੀਆਂ ਸ਼ਾਰਟ ਵੀਡੀਓ ਸਾਡੀਆਂ ਥੋੜ੍ਹੀਆਂ ਜ਼ਿਆਦਾ ਆ ਰਹੀਆਂ, ਵਲੌਗ ਘੱਟ ਆ ਰਹੇ ਆ। ਪਰ ਕੋਸ਼ਿਸ਼ ਕਰਾਂਗੇ ਪੂਰੇ ਵਲੌਗ ਤੁਹਾਨੂੰ ਐਤਕੀ ਵਧੀਆ ਤੋਂ ਵਧੀਆ ਦਿਖਾਵਾਂਗੇ, ਵਧੀਆ ਤੋਂ ਵਧੀਆ ਦਿਖਾਵਾਂਗੇ ਔਰ ਵਧੀਆ ਤੋਂ ਵਧੀਆ। ਦਿਨਾਂ ਬਾਅਦ ਆਪਾਂ ਜਾਣਾ ਹੈ ਡੇਰਾ ਸਾਹਿਬ, ਉਹ ਵੀ ਮੈਂ ਤੁਹਾਨੂੰ ਸਾਰਾ ਐ ਸ਼ੂਟ ਕਰਕੇ ਦਿਖਾਵਾਂਗਾ ਕਿੱਦਾਂ ਹਿਸਾਬ ਕਿਤਾਬ ਆ।
ਹੋਲਾ ਮਹੱਲਾ ਦੇਖਣ ਜਾਣਾ।
ਤੇ ਹੋਲਾ ਮਹੱਲਾ ਤੁਹਾਨੂੰ ਪਤਾ ਹਰੇਕ ਸਾਲ ਮੈਂ ਜਾਂਦਾ ਹੁੰਦਾ, ਐਤਕੀ ਵੀ ਜਾਣਾ ਆ। ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਦਹੀਂ ਬਣਾਉਣ ਡਏ ਆ ਮੁੰਡੇ, ਹੁਣ ਦੇਖਦੇ ਕੀ ਕਰਦੇ ਘੋਲਦੇ ਆ। ਬਣੇ ਰਹੋ ਵੀਡੀਓ ਦੇ ਨਾਲ।
ਆ ਕੀ ਹੈ? ਕਾਲੀਆਂ ਮਿਰਚ ਆ।
ਤੇ ਚਾਟ ਮਸਾਲਾ ਉਹ ਦੇਖ ਪਹਿਲਾਂ ਨੇ ਬਸ ਕਰ,
ਉਹ ਕਾਲੀਆਂ ਮਿਰਚਾਂ ਆ।
ਬਾਕੀ ਜੋ ਕਰੋ
ਵੇਖੀ ਰੋੜਦਾ ਇਹ।
ਮਾੜਾ ਜਿਹਾ ਹੋਰ ਪਾ ਲਾ, ਮਾੜਾ ਜਿਹਾ, ਮਾੜਾ ਜਿਹਾ,
ਉਹਨੂੰ ਕਰੋ ਪਤਲਾ ਹੋਣਾ, ਮਜ਼ਾ ਨਹੀਂ ਆਉਣਾ।
ਉਹ ਬਹੁਤ ਪਤਲਾ ਹੋ ਜਾਣਾ।
ਬਸ ਬਹੁਤ ਆ।
ਦੇਖ ਲਾ।
ਲੂਣ ਪਾ ਲਿਆ।
ਉਹ ਲੂਣ ਚੈੱਕ ਕਰ ਲੋ, ਲੂਣ ਚੈੱਕ ਕਰ।
ਲਾਡੀ ਬਾਈ ਕਰੋ ਜਰਾ, ਲਾਡੀ ਬਾਈ।
ਏਦਾਂ ਪਾ ਲੈ, ਇਹਦਾ ਹੱਥ ਤੇ ਪਾ ਲੈ।
ਲਾਡੀ ਭਾਈ, ਲੂਣ ਚੈੱਕ ਕਰ ਜਰਾ।
ਨਾ ਮੈਂ ਨਹੀਂ ਕਰਨਾ, ਤੁਸੀਂ ਕਰੋ।
ਉਹ ਯਾਰ, ਚੈੱਕ ਤਾਂ
ਨਹੀਂ ਨਹੀਂ, ਕਰੋ ਮਾੜਾ ਜਿਹਾ।
ਫੇ ਜੁੱਠਾ ਹੋ ਜਾਣਾ।
ਮੁੜ ਕੇ ਤੁਹਾਡੇ ਕਰਕੇ ਤਾਂ ਇੰਨੀ ਸੁੱਚਮ ਰੱਖਣੀ ਪੈਂਦੀ ਸਾਨੂੰ, ਨਹੀਂ ਤਾਂ ਅਸੀਂ ਤਾਂ ਤੁਹਾਨੂੰ ਖਲਾਸ ਕਰ ਦੇਣਾ, ਮੂੰਹ ਵਿੱਚ ਹੋਣੇ ਇਹਦੇ।
ਇਹ ਤੇ ਇਹਨੇ ਦੋ ਤਿੰਨ ਚਮਚੇ ਗਏ ਹੋਣੇ ਅੰਦਰ।
ਸਹੀ ਹੈ ਲੂਣ ਬਾਈ?
ਓਕੇ ਭਾਈ। ਲਓ ਜੀ ਮਿੱਤਰੋ, ਇੱਕ ਮਾਫੀ ਚਾਹੁੰਦੇ ਆ ਵੀ ਬਲੌਗ ਜਿਹੜਾ ਨਾ ਥੋੜਾ ਜਿਹਾ ਵਿੱਚੋਂ ਸਕਿੱਪ ਜਿਹਾ ਹੋ ਗਿਆ। ਇੱਧਰੋਂ ਤੁਹਾਨੂੰ ਪਰੌਂਠੇ ਉੱਡਦੇ ਦਿਖਾਉਣੇ ਸੀਗੇ ਤੇ ਤਹਿ ਲੱਗੀ ਸੀ ਇੰਨੀ ਪਰੌਂਠਿਆਂ ਦੀ।
ਆਖਰੀ ਬੁਰਕੀ ਆ ਬਸ।
ਆਹ ਬੰਦੇ ਦੀ ਆਖਰੀ ਬੁਰਕੀ ਆ। ਤੇ ਆਹ ਦੇਖੋ ਜੀ, ਇਹਦੇ ਵਿੱਚ ਇਹਦੇ ਵਿੱਚ ਬਣਾਇਆ ਸੀ ਆਪਾਂ।
ਲਾਲਾ ਬਾਈ, ਜੇ ਠੰਡੇ ਹੁੰਦੇ ਫੇਰ।
ਤੇ ਸੀਗੇ ਦੋ ਤੇ ਦੋ ਚਾਰ ਤੇ ਪੰਜ ਜਾਣੇ, ਪੰਜਵਾਂ ਮੈਂ ਸੀਗਾ, ਨਹੀਂ ਤਿੰਨ ਦੋ ਤਿੰਨ ਛੇ ਜਾਣੇ ਸੀਗੇ ਆਪਾਂ, ਪੰਜ ਜਾਣੇ ਸੀ। ਚੜ ਗਿਆ ਕੰਮ, ਹੋ ਗਿਆ ਕੰਮ ਖਰਾਬ, ਪਰੌਂਠੇ ਜ਼ਿਆਦਾ ਹੋ ਗਏ। ਤੇ ਤਿੰਨ ਭਾਜੀ ਹੁਣੀ ਹੋ ਗਏ, ਤਿੰਨ ਤੇ ਦੋ ਪੰਜ ਤੇ ਇੱਕ ਛੇ।
ਨਹੀਂ ਚੱਲਦੇ
ਜਿੱਪੀ ਨੇ ਹਲੇ ਕੁਝ ਖਾਦਾ ਨਹੀਂ। ਜਿੱਪੀ ਪਰੇ ਜਾ।
ਨਹੀਂ ਤਾਂ ਉਹ ਪਤਾ ਹੀ
ਭਾਜੀ ਕਿੱਦਾਂ ਸੀ ਜੁਗਾੜ? ਮੈਂ ਰਾਇਤਾ ਇਹਦੇ ਚ ਭਰਿਆ ਸੀ ਸਾਰਾ ਹੀ।
ਰਾਇਤਾ ਬਹੁਤ ਓਕੇ ਆਏ।
ਨਹੀਂ, ਐਵੇਂ ਆਪਾਂ ਝੂਠ ਨਹੀਂ ਬੋਲਣਾ ਯਾਰ, ਆਪਾਂ ਦੋ ਹੀ ਖਾਧੇ ਆ। ਇਹ ਤਾਂ ਤੇਰੇ ਨਾਲ ਬੋਲਣਾ।
ਕਿੰਨੇ ਖਾਦੇ ਭਾਈ ਤੂੰ ਕਿੰਨੇ ਖਾਦੇ?
ਦੋ ਹੀ ਖਾਧੇ ਭਾਈ।
ਆਪਾਂ ਬਾਈ ਹਿਸਾਬ ਨਹੀਂ ਲਾਇਆ,
ਮੈਂ ਤਿੰਨ ਚਾਰ ਖਾ
ਆਹ ਬੰਦੇ ਆਹ ਬੰਦੇ ਨੇ ਵਾਢਾ ਦਿੱਤਾ ਚੰਗਾ।
ਹਿਸਾਬ ਨਹੀਂ ਲਾਇਆ। ਮੈਂ ਥੋੜਾ ਇੱਕ ਬੁਰਕੀ ਤੋੜ ਕੇ ਰੱਖਦਾ ਸੀ, ਮੁੜ ਕੇ ਪਰੌਂਠਾ ਨਹੀਂ ਮਿਲਦਾ, ਹਿਸਾਬ ਤਾਂ ਚੱਕਣਾ ਮੈਂ।
ਆਹ ਬੰਦੇ ਨੇ ਵੀ ਦੋ ਹੀ ਖਾਧੇ ਆ।
ਮਿੱਤਰਾ ਬਾਹਲਾ ਹੀ ਅੰਨ ਦਾ ਵੈਰੀ ਆ ਤੂੰ ਓਏ।
ਫੁੱਲ ਪੇਟਾ ਦਿੱਤਾ ਉਸਤਾਦ ਇਸ ਬੰਦੇ ਨੇ।
ਲਓ ਜੀ,
ਲਾਲਾ ਬਾਈ ਯਾਰ, ਮੈਂ ਪੂਰੇ ਪਰੌਂਠੇ ਦੀ ਬੁਰਕੀ ਤੋੜ ਕੇ ਰੱਖਦਾ ਸੀ, ਮੈਂ ਜਦ ਤੇ ਬੁਰਕੀ ਖਾਂਦਾ ਸੀ, ਯੈਸ ਹੋ ਜਾਂਦੀ।
ਆਹ ਅਚਾਰ ਪਿਆ ਆ, ਸਮਾਪਤੀ ਹੋ ਗਈ। ਅਸੀਂ ਖਾਣ ਗਏ, ਖਾਣ ਦੇ ਵਿੱਚ ਇੰਨੇ ਵਿਅਸਤ ਹੋ ਗਏ, ਪਤਾ ਹੀ ਨਹੀਂ ਲੱਗਾ ਬਲੌਗ ਵੀ ਬਣਾਉਣਾ, ਵੀਡੀਓ ਬਣਾਉਣੀ ਹੈ। ਚਲੋ ਕੋਈ ਗੱਲ ਨਹੀਂ, ਨੈਕਸਟ ਵਾਰੀ ਸਹੀ।
ਪਤਾ ਨਹੀਂ ਲੱਗਾ ਉਸਤਾਦ।
ਭਾਜੀ ਕਿੱਦਾਂ ਸੈੱਟ ਸੀ ਕੰਮ?
ਮੈਂ ਕਹਿੰਦਾ ਘੈਂਟ ਸੀ ਭਾਈ ਪੂਰੀ।
ਹਾਂ ਬੋਬੀ
ਯੈਸ,
ਓਕੇ ਰਿਪੋਰਟ ਸੀ ਭਾਜੀ।
ਸਹੀ ਹੈ,
ਉਹ ਵੀ ਨੇ ਰਈਆ ਕੀਤਾ ਪੂਰਾ ਸਹੀ ਵਾਲਾ ਪਰੌਂਠੇ ਵਾਲਾ।
ਰਾਇਤਾ ਬਹੁਤ ਓਕੇ ਸੀ ਭਾਈ।
ਰਹਿਤਾ ਓਕੇ ਸੀਗਾ, ਸਹੀ ਗੱਲ ਆ।
ਭਾਈ, ਰਈਆ ਉਹ ਕੀਤਾ ਇਸ ਬੰਦੇ ਨੇ।
ਇਹ ਬੰਦਾ ਵਾਢਾ ਦਿੰਦਾ ਚੰਗਾ ਵੈਸੇ, ਕਿਆ ਬਾਤ ਹੈ, ਸਹੀ ਹੈ, ਸਹੀ ਹੈ।
ਇਹਦੇ ਕਰਕੇ ਬਲੇਡ ਵੱਡੇ ਲੱਗੇ ਆ ਭਾਜੀ।
ਉਹਨੂੰ ਦਿਆ ਉਧਰ।